ਖੁਸ਼।
ਆਹੋ, ਖੁਸ਼ ਹੋ ਕੇ ਤੋਰੇਂਗੀ ਤਾਂ ਮੈਂ ਖੁਸ਼ ਹੀ ਆ। ਆ ਇਹ ਤਾਂ ਇੱਥੇ ਰਹਿਣ ਨੂੰ ਫਿਰਦਾ। ਪਹਿਲਾਂ ਤਿੰਨ ਪੋਤੀਆਂ ਹੋ ਗਈਆਂ, ਮੈਂ ਕੀ ਲੈ ਗਈ ਤੇਰੇ ਤੋਂ? ਤਿੰਨ ਪੋਤੀਆਂ ਹੋ ਗਈਆਂ, ਪਾਣੀ ਪੀਣ ਵੀ ਨਹੀਂ ਆਈ। ਕਣਕ ਬਾਬੇ ਦੀ ਜਿਹੜੀ ਰਾਜੀ ਰਹੋ। ਤੈਨੂੰ ਦੱਸ ਦੇ।
ਉਹ ਸ਼ਗਨ ਦੇ ਕੇ ਗਏ।
ਉਹ ਤਾਂ ਮੈਂ ਕਿਤੇ ਨੱਚਣ ਲੱਗੀ ਨਾ, ਨੱਚ ਕੇ ਹਟ ਕੇ। ਦੇਵਾ ਦੇਵਾ ਰੇ ਪਰਵਾਨੀ ਮਾਂ ਆਈ ਰੇ, ਦੇਵਾ ਦੇਵਾ ਰੇ
ਮਾਈ ਵੇ ਦੇਵਾ ਦੇਵਾ ਰੇ ਪਰਵਾਨੀ ਮਾਂ, ਮਾਈ ਵੇ ਦੇਵਾ ਦੇਵਾ ਰੇ ਪਰਵਾਨੀ ਮਾਂ।
ਉਹ ਜਾਗ ਮਾਈ ਵੇ, ਦੇਵਾ ਦੇਵਾ ਰੇ ਪਰਵਾਨੀ ਮਾਂ।
ਓ ਜਗ ਮਾਈ ਵੇ ਦੇਵਾ ਦੇਵਾ ਰੇ ਪਰਵਾਨੀ ਮਾਂ।
ਚਿੱਤ ਕਰੇ ਅੰਬਰਾਂ ਤੇ ਲਾਵਾਂ ਉਡਾਰੀਆਂ ਵੇ ਚੁੰਨੀ ਦੇ ਬਣਾ ਕੇ। ਚਿੱਤ ਕਰੇ ਅੰਬਰਾਂ ਤੇ ਲਾਵਾਂ ਉਡਾਰੀਆਂ ਵੇ ਚੁੰਨੀ ਦੇ ਬਣਾ ਕੇ।
ਕਹਿੰਦੇ ਨੇ ਸਿਆਣੇ ਪਹਿਲੇ ਟੱਕਦਾ ਸਰੂਰ, ਕਹਿੰਦੇ ਨੇ ਸਿਆਣੇ ਪਹਿਲੇ ਟੱਕਦਾ ਸਰੂਰ, ਪੈਦਾ ਦਿਲਾਂ ਦੇ ਕੋਲ ਦਾ। ਢੋਲ ਨਾ ਕਰੇ ਨੀ ਤੂੰ ਬੀਤ ਕੇ ਸਪੂਤ ਦਿਲ ਕਰਕੇ ਕੋਲ ਦਾ।
ਵੇ ਮੈਂ ਜਦ ਆਵਾਂ ਪਿੰਡ ਤੇਰੇ, ਵੇ ਮੈਂ ਜਦ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ ਆਉਂਦੀ ਆ। ਵੇ ਤੇਰੀ ਬੇਬੇ ਲਿਬੜੀ ਚਿਬੜੀ ਤੇ ਮੈਨੂੰ ਗੱਲਾਂ ਲਾਉਂਦੀ ਆ। ਤੇਰੀ ਬੇਬੇ ਲਿਬੜੀ ਚਿਬੜੀ ਤੇ ਮੈਨੂੰ ਗੱਲਾਂ ਲਾਉਂਦੀ ਆ।
ਉਹ ਪੈਰਾਂ ਨੂੰ ਹੱਥ ਲਾ ਕੇ, ਪੈਰਾਂ ਨੂੰ ਹੱਥ ਲਾ ਕੇ ਕਰ ਸਤਿਕਾਰ ਬਜ਼ੁਰਗਾਂ ਦਾ, ਕਰ ਸਤਿਕਾਰ ਬਜ਼ੁਰਗਾਂ ਦਾ। ਸਾਰੇ ਰਲ ਮਿਲ ਕੇ ਕਰੀਏ ਪਿਆਰ ਬਜ਼ੁਰਗਾਂ ਦਾ, ਸਾਰੇ ਰਲ ਮਿਲ ਕੇ ਕਰੀਏ ਪਿਆਰ ਬਜ਼ੁਰਗਾਂ ਦਾ।
ਨਹੀਂ ਮਾਂ, ਰੋਟੀ।
ਖੁਸ਼ ਹੈ?
ਹਾਂ, ਉਹ ਖੁਸ਼ ਹੋ ਕੇ ਤੋਰੇਂਗੀ ਤਾਂ ਮੈਂ ਖੁਸ਼ ਹੀ ਆ। ਆ ਇਹ ਤਾਂ ਇੱਥੇ ਰਹਿਣ ਨੂੰ ਫਿਰਦਾ।
ਕਿਵੇਂ ਆ?
ਆ ਲਓ, ਇਹ ਕਾਹਦਾ? ਅੱਛਾ, ਦਾਦੀ ਆ।
ਅੱਛਾ, ਦਾਦੀ ਆ ਕਿ ਗੋਲੀ ਖਾ ਲਈ ਕਿ ਨਹੀਂ ਖਾਧੀ?
ਅਲਾ ਰੱਖਿਓ ਜੀ। ਹਾਂਜੀ, ਗੁਰੂ ਖਾ ਲਓ। ਲਿਆਓ ਜੀ, ਪਹਿਲਾਂ ਮੈਨੂੰ ਬੇਲਾਂ ਫੜਾ ਦਿਓ ਬੀਬੀ ਕੋ ਤੁਹਾਡੀਆਂ। ਲਿਆਓ ਜੀ, ਤੁਹਾਡੇ ਬੱਚੇ ਰਾਜ਼ੀ ਰਹਿਣ, ਦਾਤਾ ਤੁਹਾਨੂੰ ਪੋਤੇ ਦੋਹਤਿਆਂ ਦੇ ਭਾਗ ਲਾਵੇ, ਲੰਮੀਆਂ ਉਮਰਾਂ ਕਰੇ। ਮਹਾਰਾਜ ਆਪਾਂ ਨੂੰ ਐਂ ਹੱਸਦਿਆਂ ਖੇਡਦਿਆਂ ਰੱਖੇ, ਹਨਾ? ਹੈਂ, ਰਾਜੀ ਰਹਿਣ ਮਾਂ, ਖੁਸ਼ੀਆਂ ਹੋਣਗੇ ਫੇਰ ਹੀ ਅਸੀਂ ਆਵਾਂਗੇ। ਪਹਿਲਾਂ ਤਿੰਨ ਪੋਤੀਆਂ ਹੋ ਗਈਆਂ, ਮੈਂ ਕੀ ਲੈ ਗਈ ਤੇਰੇ ਤੋਂ? ਤਿੰਨ ਪੋਤੀਆਂ ਹੋ ਗਈਆਂ, ਪਾਣੀ ਪੀਣ ਵੀ ਨਹੀਂ ਆਈ, ਹਨਾ? ਨਾ ਨਾ, ਦੇਣ ਜੋਗੀ ਤਾਂ ਕਿਉਂ ਨਹੀਂ, ਵਾਹਿਗੁਰੂ ਨੇ ਬਹੁਤ ਕੁਛ ਦਿੱਤਾ ਵਾ। ਹਾਂ, ਵੇਲ ਕਰਮਾਂ ਵਾਲਿਆਂ ਦੀ ਵੇਲ, ਮੁੰਡੇ ਦੀਆਂ ਚਾਚੀਆਂ, ਤਾਈਆਂ, ਦਾਦੀਆਂ, ਪੜਦਾਦੀਆਂ, ਸਾਰਿਆਂ ਦੇ ਰੁਪਈਆਂ ਦੀ ਵੇਲ, ਦਾਤਾ ਖੁਸ਼ ਰੱਖੇ।
ਮਹਾਰਾਜ ਜੋੜੀ, ਮਹਾਰਾਜ ਜੋੜੀ ਬਣਾਵੇ ਬੀਬੀ ਤੇਰੇ ਘਰੇ।
ਖੁਸ਼ ਰਹੋ, ਦਾਤਾ ਤੁਹਾਨੂੰ ਰਾਜੀ ਰੱਖੇ, ਤੰਦਰੁਸਤ।
ਖੁਸ਼ ਹੈ, ਖੁਸ਼ ਹੈ, ਖੁਸ਼ ਹੈ ਬੀਬੀ, ਖੁਸ਼ ਹੈ, ਬਾਗੋ ਬਾਗ ਹੈ। ਮਾਲਕ ਤੰਦਰੁਸਤੀਆਂ ਬਖਸ਼ੇ ਦਾਤਾ।
ਹਾਂ ਮਾਂ, ਨੀ ਮੁੰਡੇ ਦੀਆਂ ਭੂਆ ਕਿੱਥੇ ਆ? ਪਹਿਲਾਂ ਮੈਨੂੰ ਉਹ ਬੁਲਾਓ। ਇਹ ਨਹੀਂ ਲੈਣਾ ਕਿ ਮੁੰਡੇ ਦੀ ਭੂਆ। ਨਾ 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 ਨਾ, ਰਾਜੀ ਰਹੋ। ਮੁੰਡੇ ਦੀਆਂ ਭੂਆ ਵਾ। ਇਹ ਵੀ ਭੂਆ ਹੀ ਆ, ਕੋਈ ਨੀ, ਭੈਣ ਭੈਣਾਂ ਵਰਗੀਆਂ ਹੁੰਦੀਆਂ ਵਾ। ਉਹ ਵਾਰੀ ਵਰਸੀ ਕੱਟਣ ਗਿਆ ਸੀ, ਖਟਕੇ ਲਿਆਂਦੇ ਦਾਣੇ, ਦਿਨ ਖੁਸ਼ੀਆਂ ਦੇ
ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ, ਰੋਜ਼ ਰੋਜ਼ ਨਹੀਂ ਆਉਣੇ ਦਿਨ ਖੁਸ਼ੀਆਂ ਦੇ।
ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਲੈ ਆਵੀਂ ਬਾਬਾ ਨਾਨਕਾ। ਹੂਰੇ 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 ਭਾਗਾਂ ਵਾਲਿਆਂ ਦੇ ਕਾਜ
ਹੋਵੇ ਪੂਰੇ ਭਾਗਾਂ ਵਾਲਿਆਂ ਦੇ, ਹੋਵੇ ਪੂਰੇ ਭਾਗਾਂ ਵਾਲਿਆਂ ਦੇ,
ਉਹ ਚਿੱਟੀ ਚਿੱਟੀ ਕਣਕ ਬਾਬੇ ਦੀ, ਜਿਹੜੀ ਗਿੱਧਾ ਨਾ ਪਾਵੇ ਬਾਬੇ।
ਗਾਣਾ ਪਾਵੇ ਰੰਗ ਬਾਬੇ ਦੀ, ਜਿਹੜੀ ਗਾਣਾ ਪਾਵੇ ਰੰਗ ਬਾਬੇ ਦੀ, ਜਿਹੜੀ ਗਾਣਾ ਪਾਵੇ ਰੰਗ ਬਾਬੇ ਦੀ।
ਵੇ ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਬਾਈ, ਵੇ ਕਿਨੂੰ ਕਿਨੂੰ ਦੁੱਧ ਪਿਲਾਵਾਂ,
ਬੱਲੇ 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 ਬੱਲੇ, ਇਹਨੂੰ ਪਿਆ ਦੇ।
ਵੇ ਕਿਨੂੰ ਕਿਨੂੰ ਦੁੱਧ ਪਿਲਾਵਾਂ, ਕਿਨੂੰ ਦਵਾਂ ਦਵਾਈ, ਸੌ ਜੋ ਚੁੱਪ ਕਰਕੇ।
ਮਾਨੋ ਬਿੱਲੀ ਆਈ ਸੋਨਾ ਚੁੱਪ ਕਰਕੇ, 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 ਮਾਨੋ ਬਿੱਲੀ।
ਤੇ ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ,
ਓਏ ਊਠਾਂ ਵਾਲਿਓ ਵੇ ਊਠ ਲੱਦੇ ਨੇ ਬਠਿੰਡੇ ਨੂੰ।
ਮੈਂ ਨੀ ਸਹੁਰੇ ਜਾਣਾ ਬਾਬਾ ਨਾ
ਐਵੇਂ ਸਹੁਰੇ ਜਾਣਾ ਬਾਬਾ ਲਾਉਂਦਾ ਨੀ ਪਿੰਡੇ ਨੂੰ, ਐਵੇਂ ਸਹੁਰੇ ਜਾਣਾ ਬਾਬਾ ਲਾਉਂਦਾ ਨੀ ਪਿੰਡੇ ਨੂੰ।
ਹਾਂ, ਲਿਆ ਮੁੰਡੇ ਦੀ ਭੂਆ ਕਰਾ ਵੇਲ, ਦਾਦਾ ਖੁਸ਼ ਰੱਖੇ ਤੈਨੂੰ। ਲਿਆ ਨੀ ਮੁੰਡੇ ਦੀ ਭੂਆ।
ਅਸੀਂ ਖੱਟ ਕੇ ਲਿਆਂਦੀ ਚਾਂਦੀ, ਗਿੱਧਾ ਪਾਓ ਕੁੜੀਓ, ਨਵੀਂ ਬਾਂਦਰੀ ਲਿਆਂਦੀ, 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 ਗਿੱਧਾ ਪਾਓ ਕੁੜੀਓ।
ਓ ਲੋਰੀ ਤਾਂ ਦਿੱਤੀ ਨੀ ਮੁੰਡੇ ਨੂੰ। ਹਾਂ।
ਕੋਈ ਨਹੀਂ, ਹੁਣ ਦੇ ਦੇ, ਹਜੇ ਕਿਹੜਾ ਆਪਾਂ ਚੱਲੇ ਆ ਕਿਤੇ, ਹਜੇ ਕਿਹੜਾ ਚੱਲੇ ਆ।
ਲਿਓ ਦਿੱਤੀ ਲੋਰੀ ਲਵਾ। ਓ ਮੇਰਾ ਨੰਨਾ ਲੈ ਲੈ ਲੋਰੀਆਂ, ਲੋਰੀਆਂ ਲੈ ਲੈ ਲੋਰੀਆਂ, ਤੇਰੇ ਲੱਖ ਲੱਖ ਸ਼ਗਨ ਮਨਾਵਾਂ ਵੇ ਲੈ ਕਾਕਾ ਲੋਰੀਆਂ ਲੋਰੀਆਂ ਲੈਂਦਾ ਲੋਰੀਆਂ।
ਨਹੀਂ ਤੇ।
ਰੁਪਈਆਂ ਦੀ ਵੇਲ, ਦਾਤਾ ਖੁਸ਼ ਰੱਖੇ, ਪੋਤਿਆਂ ਪੜੋਤਿਆਂ ਦੇ ਭਾਗ ਲਾਵੇ, ਰਹਿੰਦੀ ਦੁਨੀਆ ਤੇ ਨਾ ਚੱਲੇ। ਵੇਲ ਪੰਜ ਸੌ ਇੱਕ ਰੁਪਈਏ ਦੀ ਵੇਲ, ਮੁੰਡੇ ਦੇ ਡੈਡੀ ਦੇ ਰੁਪਈਆਂ ਦੀ ਵੇਲ। ਇੱਕ ਮੁੰਡਾ ਹੋਰ ਹੋਵੇ ਉਦੋਂ ਗਿਆਰਾਂ ਹਜ਼ਾਰ ਲੈ ਕੇ ਜਾਊ। ਇੱਕ ਬਾਹਰਲੇ ਦੇ ਹੋ ਜਵੇ ਉਦੋਂ ਗਿਆਰਾਂ ਹਜ਼ਾਰ ਨਾਲ ਵਾਲੀਆਂ। ਠੀਕ ਆ? ਹਾਂ, ਵੇਲ ਪੰਜ ਸੌ ਇੱਕ ਰੁਪਈਏ ਦੀ ਵੇਲ, ਮੁੰਡੇ ਦੇ ਭੂਆ ਦੇ ਰੁਪਈਆਂ ਦੀ ਵੇਲ।
ਇਹੋ ਜਿਹੀਆਂ ਖੁਸ਼ੀਆਂ ਲੈ ਆਏ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲੈ ਆਏ ਬਾਬਾ ਨਾਨਕਾ, ਇਹੋ ਜਿਹੀਆਂ ਨਾਨਕਾ ਜਾਈ ਬਾਬਾ ਨਾਨਕਾ, ਟੋਪੀਆਂ ਬੰਨ੍ਹਣ ਨੂੰ ਪਾਲੇ ਲਾਈ ਬਾਬਾ ਨਾਨਕਾ, ਟੋਪੀਆਂ ਬੰਨ੍ਹਣ ਨੂੰ।